ਅੱਗੇ ਵਧਾਂਗੇ। ਸ਼੍ਰੀ ਗੁਰੂ ਦਰਬਾਰ ਸਾਹਿਬ ਦੀ ਧਮਕੀਆਂ ਜਿਹੜੀਆਂ ਨੇ ਭੇਜਣ ਦਾ, ਦਰਬਾਰ ਸਾਹਿਬ ਨੂੰ ਧਮਕੀਆਂ ਭੇਜਣ ਦਾ ਜਿਹੜਾ ਸਿਲਸਿਲਾ ਹੈ ਲਗਾਤਾਰ ਜਾਰੀ ਹੈ। ਦਰਬਾਰ ਸਾਹਿਬ ਦੇ ਵਿੱਚ ਮੁੜ ਤੋਂ ਜਿਹੜੀ ਬੰਬ ਦੀ ਧਮਕੀ ਹੈ ਉਹ ਮਿਲੀ ਹੈ। ਤੀਜੇ ਦਿਨ ਫਿਰ ਤੋਂ ਇਹ ਤੀਜੀ ਧਮਕੀ ਜਿਹੜੀ ਹੈ ਮਿਲੀ ਹੈ। ਬੰਬ ਦੇ ਨਾਲ ਉਡਾਉਣ ਦੀ ਇਹ ਧਮਕੀ ਦਿੱਤੀ ਗਈ ਹੈ। ਤੁਹਾਨੂੰ ਦੱਸਦੇ ਕਿ SGPC ਪ੍ਰਧਾਨ ਧਾਮੀ ਜਿਹੜੇ ਨੇ ਉਹ ਪ੍ਰੈਸ ਵਾਰਤਾ ਵੀ ਕਰਨਗੇ ਤੇ ਤੀਜਾ ਦਿਨ ਅਤੇ ਤੀਜੀ ਧਮਕੀ ਜਿਹੜੀ ਹੈ ਮਿਲ ਚੁੱਕੀ ਹੈ। ਦੱਸਦੇ ਕਿ ਪਹਿਲੇ ਬੀਤੇ 24 ਘੰਟੇ ਦੇ ਵਿਚਾਲੇ ਦੋ ਧਮਕੀਆਂ ਜਿਹੜੀਆਂ ਨੇ ਦਰਬਾਰ ਸਾਹਿਬ ਨੂੰ ਦਿੱਤੀਆਂ ਗਈਆਂ ਸੀ ਤੇ ਤੀਜੇ ਦਿਨ ਹੁਣੇ ਤੀਜੀ ਧਮਕੀ ਜਿਹੜੀ ਹੈ ਮਿਲ ਚੁੱਕੀ ਹੈ ਤੇ ਲਗਾਤਾਰ ਜਿਹੜਾ ਬੰਬ ਦੀ ਧਮਕੀ ਹੈ ਜੋ ਕਿ ਦਰਬਾਰ ਸਾਹਿਬ ਨੂੰ ਮਿਲ ਰਹੀ ਹੈ, ਇਸ ਦਾ ਸਿਲਸਿਲਾ ਜਾਰੀ ਹੈ। ਹੁਣ ਮਾਮਲਾ ਜਿਹੜਾ ਹੈ ਲਗਾਤਾਰ ਤੂਲ ਪਕੜਦਾ ਜਾ ਰਿਹਾ ਹੈ, ਕਿਉਂਕਿ ਇਹ ਤੀਜਾ ਦਿਨ ਹੈ ਅਤੇ ਤੀਜੀ ਧਮਕੀ ਜਿਹੜੀ ਹੈ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਮਿਲ ਚੁੱਕੀ ਹੈ। ਤੀਜੇ ਦਿਨ ਫਿਰ ਇਹ ਤੀਜੀ ਧਮਕੀ ਮਿਲੀ ਹੈ ਬੰਬ ਦੇ ਨਾਲ ਉਡਾਉਣ ਦੀ। ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਕੱਲ ਤੋਂ ਹੀ ਕਰ ਦਿੱਤੇ ਗਏ ਸੀ, ਕਿਉਂਕਿ ਦੋ ਵਾਰ ਧਮਕੀ ਜਿਹੜੀ ਹੈ ਮਿਲ ਚੁੱਕੀ ਸੀ ਤੇ ਹੁਣ ਦੱਸਦੇ ਕਿ ਇਹ ਤੀਜਾ ਦਿਨ ਹੈ ਅਤੇ ਤੀਜੀ ਧਮਕੀ ਜਿਹੜੀ ਹੈ ਮਿਲ ਚੁੱਕੀ ਹੈ ਦਰਬਾਰ ਸਾਹਿਬ ਨੂੰ। ਹਾਲਾਂਕਿ ਤੁਹਾਨੂੰ ਦੱਸਦੇ ਕਿ ਜਿਹੜੀ ਬੰਬ ਸਕੁਆਡ ਦੀ ਟੀਮ ਜਿਹੜੀ ਹੈ ਉਹ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹੈ ਅਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਬੰਬ ਦੀ ਧਮਕੀ ਮਿਲੀ ਸੀ। ਹਾਲਾਂਕਿ ਜਦੋਂ ਪਹਿਲੀ ਧਮਕੀ ਮਿਲੀ ਸੀ ਉਸ ਤੋਂ ਬਾਅਦ SGPC ਦੇ ਵੱਲੋਂ ਉਦੋਂ ਹੀ ਜਿਹੜਾ ਹੈ ਪੰਜਾਬ ਪੁਲਿਸ ਨੂੰ ਅਤੇ cm bhagwant mann ਨੂੰ ਜਿਹੜੀ ਹੈ ਇਸ ਦੀ ਸੂਚਨਾ ਦੇ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਹੀ ਤੁਰੰਤ ਮੌਕੇ ਤੇ ਜਿਹੜੀ ਸੁਰੱਖਿਆ ਉਸ ਨੂੰ ਵੀ ਪੁਖਤਾ ਕਰ ਦਿੱਤਾ ਗਿਆ ਸੀ। ਨਾਲ ਹੀ ਬੰਬ ਸਕੁਆਡ ਦੀ ਜਿਹੜੀ ਟੀਮ ਹੈ ਉਸ ਨੂੰ ਵੀ ਜਿਹੜਾ ਹੈ ਉੱਥੋਂ ਬੁਲਾਇਆ ਗਿਆ ਸੀ ਅਤੇ ਲਗਾਤਾਰ ਜਾਂਚ ਜਿਹੜੀ ਚੱਲ ਰਹੀ ਸੀ, ਕਿਉਂਕਿ ਪਹਿਲੀ ਜਿਹੜੀ ਧਮਕੀ ਮਿਲੀ ਸੀ ਉਸ ਦੇ ਵਿਚਾਲੇ ਲੰਗਰ ਹਾਲ ਨੂੰ ਉਡਾਉਣ ਦੀ ਗੱਲ ਕੀਤੀ ਗਈ ਸੀ। ਸਾਡੇ ਸਹਿਯੋਗੀ ਜਗਜੀਤ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਜਗਜੀਤ, ਇਹ ਤੀਜਾ ਦਿਨ ਹੈ। ਹਲੇ ਅਸੀਂ ਥੋੜੀ ਦੇਰ ਪਹਿਲਾਂ ਗੱਲ ਕਰ ਰਹੇ ਸੀ ਕਿ ਦੋ ਵਾਰ ਧਮਕੀ ਜਿਹੜੀ ਹੈ ਬੀਤੇ 24 ਘੰਟੇ ਦੇ ਵਿੱਚ ਮਿਲੀ ਹੈ, ਲੇਕਿਨ ਅੱਜ ਤੀਜਾ ਦਿਨ ਤੇ ਤੀਜੀ ਧਮਕੀ, ਇਹ ਤੀਜੀ ਧਮਕੀ ਕਦੋਂ ਮਿਲੀ ਹੈ?
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਮੈਂ ਕੱਲ ਦੀ ਗੱਲ ਕਰਾਂ ਤੇ ਕੱਲ ਇੱਕ ਜਦੋਂ ਪਹਿਲੇ ਟਾਈਮ ਤੇ ਜਿਹੜੀ ਇੱਕ SGPC ਨੂੰ ਮੇਲ ਆਉਂਦੀ ਹੈ, ਜਿਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਲੰਗਰ ਹਾਲ ਦੇ ਵਿੱਚ RDX ਲਗਾ ਦਿੱਤਾ ਗਿਆ ਤੇ ਲੰਗਰ ਹਾਲ ਨੂੰ RDX ਨਾਲ ਉਡਾ ਦਿੱਤਾ ਜਾਊਗਾ। ਉਸ ਤੋਂ ਬਾਅਦ ਚ ਜੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਤੁਰੰਤ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਨਾਲ ਹੀ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਅਤੇ ਪੁਲਿਸ ਵੱਲੋਂ ਜਿਹੜੀ ਆ ਦੱਸ ਕੇ ਸਾਰੀ ਜਾਣਕਾਰੀ ਇੱਕ FIR ਦਰਜ ਕਰਵਾਈ ਜਾਂਦੀ ਹੈ। ਉਸ ਤੇ ਹੀ ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਨੇ ਉਹਨਾਂ ਵੱਲੋਂ ਜਿਹੜੀ ਆ ਉਸੇ ਵੇਲੇ ਜਿਹੜੀ ਜਾਂਚ ਕੀਤੀ ਜਾਂਦੀ ਆ ਤੇ ਇੱਥੇ FIR ਦਰਜ ਕਰਕੇ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਨਾਲ ਜਦੋਂ ਦੁਪਹਿਰ ਦਾ ਟਾਈਮ ਨਿਕਲਦਾ ਤਾਂ ਉਸ ਤੋਂ ਬਾਅਦ ਫਿਰ ਇੱਕ ਈਮੇਲ ਜਿਹੜੀ ਆ ਇੱਕ ਹੋਰ ਆ ਜਾਂਦੀ ਹੈ, ਜਿਸ ਵਿੱਚ ਫਿਰ ਦੁਬਾਰਾ ਤੋਂ ਸੇਮ ਜਿਹੜੀ ਧਮਕੀ ਆ ਉਹ ਫਿਰ ਦਿੱਤੀ ਜਾਂਦੀ ਆ ਤੇ ਮੇਲ ਦੇ ਥਰੂ ਹੀ ਜਿਹੜੀ ਫਿਰ ਇਹ ਧਮਕੀ ਦਿੱਤੀ ਜਾਂਦੀ ਆ RDX ਨਾਲ ਲੰਗਰ ਹਾਲ ਨੂੰ ਉਡਾਉਣ ਦੀ। ਕਿਉਂਕਿ ਜਿੱਥੇ ਆਪਾਂ ਦੇਖਦੇ ਹਾਂ ਕਿ ਦਰਬਾਰ ਸਾਹਿਬ ਦੇ ਅੰਦਰ ਤਕਰੀਬਨ ਡੇਲੀ ਦੀ ਗੱਲ ਕਰੀਏ ਤੇ ਲੱਖਾਂ ਦੀ ਤਾਦਾਦ ਜਿਹੜੀ ਆ ਸੰਗਤਾਂ ਨਤਮਸਤਕ ਹੁੰਦੀਆਂ ਨੇ। ਇੱਥੇ ਕਿਸੇ ਵੀ ਧਰਮ ਦੇ ਨਾਲ ਕੋਈ ਸੰਗਤ ਨਹੀਂ ਰਿਲੇਟਡ ਹੁੰਦੀ, ਹਰ ਧਰਮਾਂ ਦੀਆਂ ਜਿਹੜੀਆਂ ਸੰਗਤਾਂ ਨੇ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਚ ਲੰਗਰ ਵੀ ਛਕਦੀਆਂ ਨੇ। ਪਰ ਉਸ ਤੋਂ ਬਾਅਦ ਵੀ ਅਜਿਹੀਆਂ ਜਿਹੜੀਆਂ ਧਮਕੀਆਂ ਮਿਲਣੀਆਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਨੇ। ਉਸੇ ਚੀਜ਼ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾਵੇ, ਕੱਲ BSF ਦੇ ਵੱਲੋਂ ਜਿਹੜੇ ਟੀਮਾਂ ਲਗਾਈਆਂ ਗਈਆਂ ਸੀ, ਜਿਹੜੀਆਂ ਕਿ ਬੰਬ ਦੀ ਬਿਲਕੁਲ ਨਿਰੀਖਣ ਕਰਦੀਆਂ ਨਜ਼ਰ ਆਉਂਦੀਆਂ ਸੀ, ਕਿਤੇ ਨਾ ਕਿਤੇ ਬੰਬ ਦੀ ਭਾਲ ਚੱਲ ਰਹੀ ਸੀ, ਕਿਉਂਕਿ ਚਾਰੇ ਪਾਸੇ ਜਿਹੜੀ ਪੂਰੀ ਬਰੀਕੀ ਨਾਲ ਜਿਹੜੀ ਚੈਕਿੰਗ ਸਕੈਨਿੰਗ ਕੀਤੀ ਜਾ ਰਹੀ ਸੀਗੀ, ਕਿਸੇ ਤਰ੍ਹਾਂ ਦਾ ਕੋਈ ਬੰਬਨੁਮਾ ਚੀਜ਼ ਮਿਲਦੀ ਹੋਵੇ ਜਾਂ RDX ਮਿਲਦਾ ਹੋਵੇ, ਪਰ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਸੀ ਮਿਲੀ। ਉਸ ਨੂੰ ਲੈ ਕੇ ਹੀ ਜਿਸ ਤਰੀਕੇ ਨਾਲ ਅੱਜ ਦਾ ਦਿਨ ਚੜ੍ਹਿਆ ਤਾਂ ਅੱਜ ਫੇਰ ਜਿਹੜੀ ਆ ਤੀਜੀ ਧਮਕੀ ਜਿਹੜੀ ਆ ਫਿਰ ਉਹ ਮੇਲ ਆ ਚੁੱਕੀ ਆ ਕਿ ਜਿਸ ਵਿੱਚ ਫਿਰ ਦੁਬਾਰਾ ਤੋਂ ਲਿਖਿਆ ਗਿਆ ਕਿ ਜਿਸ ਤਰੀਕੇ ਨਾਲ ਪਹਿਲੀਆਂ ਮੇਲਾਂ ਵਿੱਚ ਲਿਖਿਆ ਗਿਆ ਸੀ, ਉਸੇ ਤਰੀਕੇ ਨਾਲ ਅੱਜ ਫਿਰ ਮੇਲ ਦੇ ਵਿੱਚ ਲਿਖਿਆ ਗਿਆ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਨੂੰ ਜਿਹੜੀ ਆਰਡੀਐਕਸ ਲਗਾਉਣ ਦੀ ਜਿਹੜੀ ਗੱਲ ਕੀਤੀ ਗਈ ਆ, ਉਸ ਨੂੰ ਲੈ ਕੇ ਲਗਾਤਾਰ SGPC ਵੱਲੋਂ ਵੀ ਜਿਸ ਤਰੀਕੇ ਨਾਲ ਆਪਣੀ ਟਾਸਕ ਫੋਰਸਾਂ ਸੀਗੀਆਂ, ਉਹਨਾਂ ਦੀਆਂ ਡਿਊਟੀਆਂ ਵਧਾਈਆਂ ਗਈਆਂ ਸੀ, ਨਾਲ ਜਿਹੜੇ ਸੇਵਾਦਾਰ ਸੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਿਲਕੁਲ ਤਨਦੇਹੀ ਨਾਲ ਸੇਵਾ ਕਰਨ ਲਈ ਕਿਹਾ ਗਿਆ ਸੀ, ਉਹ ਵੀ ਜਿਹੜੀ ਆਪਣੀਆਂ ਡਿਊਟੀਆਂ ਨਿਭਾਉਂਦੇ ਨਜ਼ਰ ਆਉਂਦੇ ਸੀ। ਪਰ ਨਾਲ ਨਾਲ ਕੱਲ ਤੋਂ ਹੀ ਜਿਸ ਤਰੀਕੇ ਨਾਲ ਕੱਲ ਦਾ ਟਾਈਮ ਸੀਗਾ, BSF ਦੇ ਜਿਹੜੇ ਆਲਾ ਅਧਿਕਾਰੀ ਸੀਗੇ ਉਹ ਪਹੁੰਚੇ ਸੀਗੇ, ਨਾਲ ਹੋਰ ਵੀ ਏਜੰਸੀਆਂ ਦਾ ਜਿਹੜਾ ਸਾਥ ਲੈ ਕੇ ਜਿਹੜੀ ਇਸ ਦੀ ਭਾਲ ਕੀਤੀ ਜਾ ਰਹੀ ਸੀਗੀ ਵੀ ਇਹ ਕੌਣ ਲੋਕ ਨੇ, ਕਿੱਥੋਂ ਮੇਲ ਕਰ ਰਹੇ ਨੇ ਤੇ ਕੀ ਮਕਸਦ ਹੈ ਇਹਨਾਂ ਦਾ, ਉਸ ਚੀਜ਼ ਨੂੰ ਵੀ ਲੈ ਕੇ ਜਿਹੜੀ SGPC ਚੁਕੰਨੀ ਦਿਖ ਰਹੀ ਸੀ। ਪਰ ਹੁਣ ਫਿਰ ਜੇ ਹੁਣ ਦੀ ਮੈਂ ਗੱਲ ਕਰਾਂ ਤਾਂ ਹੁਣ ਥੋੜੀ ਚੰਦ ਪਲਾਂ ਦੇ ਵਿੱਚ ਹੀ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਕ ਪ੍ਰੈਸ ਵਾਰਤਾ ਕਰਨਗੇ, ਜਿਹਦੇ ਵਿੱਚ ਉਹ ਕੁਝ ਖੁਲਾਸੇ ਕਰਨਗੇ ਜਾਂ ਕੋਈ ਹੋ ਸਕਦਾ ਕਿ ਸਰਕਾਰ ਕੋਲੋਂ ਮੰਗ ਵੀ ਕੀਤੀ ਜਾ ਸਕਦੀ ਹੈ ਕਿ ਇਸ ਦੋਸ਼ੀ ਨੂੰ ਜਲਦੀ ਲੱਭਿਆ ਜਾਵੇ, ਕਿਉਂਕਿ ਲਗਾਤਾਰ ਜਿਹੜੀ ਤੀਜੀ ਬਾਰ-ਬਾਰ ਮੇਲ ਆ ਜਾਣੀ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜੀ ਆ ਕਿਤੇ ਲੋਕਾਂ ਵਿੱਚ ਦਹਿਸ਼ਤ ਫੈਲਾਈ ਜਾਂਦੀ ਹੈ, ਕਿਉਂਕਿ ਇਸ ਧਰਮ ਸਥਾਨ ਦੇ ਉੱਤੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਦੀਆਂ ਨੇ।
ਬਿਲਕੁਲ
ਪਰ ਕਿਤੇ ਨਾ ਕਿਤੇ ਅਜਿਹੇ ਲੋਕ ਜਿਹੜੇ ਨੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਭਰਮ ਭਾਵ ਜਾਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਚੀਜ਼ ਨੂੰ ਵੀ ਕਿਤੇ ਨਾ ਕਿਤੇ ਅੱਜ ਜਿਹੜਾ ਇਹ SGPC ਦੇ ਪ੍ਰਧਾਨ ਦਰਜੇ ਹਰਜਿੰਦਰ ਸਿੰਘ ਧਾਮੀ ਜਿਹੜੇ ਉਹ ਪ੍ਰੈਸ ਵਾਰਤਾ ਵਿੱਚ ਦੱਸਣਗੇ ਵੀ ਕੀ ਕਾਰਨ ਹੈ ਤੇ ਕੀ ਉਹਨਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਲਗਾਤਾਰ ਪੁਲਿਸ ਦੀ ਮੈਂ ਗੱਲ ਕਰਾਂ ਤੇ ਪੁਲਿਸ ਵੱਲੋਂ ਲਗਾਤਾਰ ਇਸ ਚੀਜ਼ ਦੇ ਉੱਤੇ ਜਿਹੜੀ ਨਿਗਰਾਨੀ ਕੀਤੀ ਜਾ ਰਹੀ ਹੈ, ਚਾਰੇ ਪਾਸੇ ਜਿਹੜੇ ਬਾਹਰ ਸਾਈਡਾਂ ਉੱਤੇ ਜਿਹੜੀ ਫੋਰਸਾਂ ਲੱਗੀਆਂ ਹੋਈਆਂ ਉਹ ਕਿਤੇ ਨਾ ਕਿਤੇ ਚੈਕਿੰਗ ਕਰਦੀਆਂ ਨਜ਼ਰ ਆਉਂਦੀਆਂ ਨੇ। ਪਰ ਅੱਜ ਸਵੇਰ ਤੋਂ ਫੇਰ ਜਿਹੜੀ BSF ਦੇ ਅਧਿਕਾਰੀ ਸੀਗੇ ਉਹ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਜੇ ਕੋਈ ਵੀ ਅਜਿਹੀ ਚੀਜ਼ ਨੂੰ ਜਿਹੜੀ ਆ ਉਹ ਸਕੈਨ ਕੀਤਾ ਜਾ ਰਿਹਾ, ਹਰ ਆਉਣ ਜਾਣ ਵਾਲੇ ਨੂੰ ਵੀ ਜਿਹੜਾ ਸਕੈਨ ਕੀਤਾ ਜਾ ਰਿਹਾ। ਜੀ ਅਲੀ।
ਬਿਲਕੁਲ ਜਗਜੀਤ, ਜਦੋਂ ਪਹਿਲੀ ਵਾਰ ਈਮੇਲ ਆਈ ਸੀ ਉਦੋਂ ਆਪਾਂ ਇਹ ਕਹਿ ਰਹੇ ਸੀ ਕਿ ਸ਼ਾਇਦ ਕੋਈ ਸ਼ਰਾਰਤ ਕੀਤੀ ਗਈ ਹੈ, ਅਫਵਾਹ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਜਦੋਂ ਤਿੰਨ ਵਾਰ ਈਮੇਲ ਪ੍ਰਾਪਤ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਮਾਹੌਲ ਥੋੜਾ ਖਰਾਬ ਹੁੰਦਾ ਹੈ। ਕਿ ਇਸ ਮਾਹੌਲ ਦਾ ਜਿਹੜੀਆਂ ਸੰਗਤਾਂ ਉੱਥੇ ਆ ਰਹੀਆਂ ਦਰਬਾਰ ਸਾਹਿਬ ਦੇ ਵਿੱਚ, ਉੱਥੇ ਕੋਈ ਫਰਕ ਪੈਂਦਾ ਹੋਇਆ ਨਜ਼ਰ ਆ ਰਿਹਾ, ਲੋਕਾਂ ਦੇ ਵਿੱਚ ਕੋਈ ਅਜਿਹੀ ਭਾਵਨਾ ਜੁੜੀ ਹੈ? ਕਿਉਂਕਿ ਜਦੋਂ ਜਾਣਕਾਰੀ ਮਿਲਦੀ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਦਾ ਹੈ।
ਬਿਲਕੁਲ, ਦੇਖੋ ਜੀ, ਮੈਂ ਜਿਸ ਤਰੀਕੇ ਨਾਲ ਕੱਲ ਸ਼ਾਮ ਦੀ ਗੱਲ ਕਰਾਂ ਤੇ ਕੱਲ ਸ਼ਾਮ ਤੋਂ ਵੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੀਗਾ, ਭਾਵੇਂ ਕੱਲ ਥੋੜੀ ਬਾਰਿਸ਼ ਵੀ ਸੀਗੀ, ਪਰ ਫਿਰ ਵੀ ਸੰਗਤਾਂ ਜਿਹੜੀਆਂ ਵੱਡੇ ਪੱਧਰ ਤੇ ਉੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਸੀ। ਸੰਗਤਾਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਇਗਨੋਰ ਮਾਰਦੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਲੋਕ ਵੀ ਕਿਤੇ ਨਾ ਕਿਤੇ ਜਾਣੂ ਹੋ ਗਏ ਨੇ ਕਿ ਅਜਿਹੇ ਲੋਕ ਜਿਹੜੇ ਨੇ ਧਰਮ ਸਥਾਨਾਂ ਦੇ ਉੱਤੇ ਅਜਿਹੀਆਂ ਮੇਲਾਂ ਕਰਨੀਆਂ ਕਿਤੇ ਨਾ ਕਿਤੇ ਸ਼ਰਾਰਤ ਹੁੰਦੀ ਹੈ ਜਾਂ ਕਿਤੇ ਨਾ ਕਿਤੇ ਫਿਰਕੂ ਪ੍ਰਥਾ ਜਿਹੜੀ ਅਪਣਾਉਣ ਦੀ ਕਿਤੇ ਨਾ ਕਿਤੇ ਗੱਲ ਕੀਤੀ ਜਾਂਦੀ ਆ, ਉਹ ਅਜਿਹੀਆਂ ਚੀਜ਼ਾਂ ਨੂੰ ਲੋਕ ਵੇਖ ਕੇ ਨਿਡਰ ਹੋ ਕੇ ਜਿਹੜੇ ਗੁਰੂ ਧਾਮਾਂ ਵਿੱਚ ਆਉਂਦੇ ਨੇ। ਜਿਸ ਤਰੀਕੇ ਨਾਲ ਅੱਜ ਸਵੇਰ ਤੋਂ ਗੱਲ ਕਰੀਏ, ਸਵੇਰ ਤੋਂ ਵੀ ਸੰਗਤਾਂ ਜਿਹੜੀਆਂ ਵੱਡੇ ਪੱਧਰ ਤੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਅਤੇ ਜਿਸ ਤਰੀਕੇ ਨਾਲ ਡੇਲੀ ਤਰ੍ਹਾਂ ਹੀ ਹਰ ਲੰਗਰ ਦੀ ਮਰਿਆਦਾ ਜਿਹੜੀ ਆ ਉਸੇ ਤਰੀਕੇ ਨਾਲ ਚੱਲ ਰਹੀ ਆ। ਜੇ ਕੜਾਹ ਪ੍ਰਸ਼ਾਦ ਦੀ ਗੱਲ ਕਰੀਏ, ਉਹ ਵੀ ਮਰਿਆਦਾ ਉਸੇ ਤਰੀਕੇ ਨਾਲ ਚੱਲ ਰਹੀ ਹੈ। ਜੇ ਕੀਰਤਨ ਦੀ ਮਰਿਆਦਾ ਕਰੀਏ ਤਾਂ ਉਸੇ ਤਰੀਕੇ ਨਾਲ ਹਰ ਮਰਿਆਦਾ ਉਸੇ ਤਰੀਕੇ ਨਾਲ ਹੀ ਚੱਲ ਰਹੀ ਹੈ ਜਿਸ ਤਰੀਕੇ ਨਾਲ ਡੇਲੀ ਚੱਲਦੀ ਸੀ, ਜੋ ਗੁਰੂ ਮਰਿਆਦਾ ਅਨੁਸਾਰ ਚੱਲਦੀ ਆ ਰਹੀ ਆ। ਪਰ ਸੰਗਤਾਂ ਦੀ ਗੱਲ ਕਰੀਏ, ਸੰਗਤਾਂ ਉਸੇ ਤਰੀਕੇ ਨਾਲ ਹੀ ਆਪਣੇ ਨਤਮਸਤਕ ਹੋਣ ਲਈ ਬਿਲਕੁਲ ਪਹੁੰਚ ਰਹੀਆਂ ਨੇ, ਨਿਡਰ ਹੋ ਕੇ ਜਿਹੜਾ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੀਆਂ ਨਜ਼ਰ ਆਉਂਦੀਆਂ ਨੇ। ਪਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਤੀਜੀ ਵਾਰ ਮੇਲ ਕਰਨ ਦਾ ਕੀ ਮਕਸਦ ਆ, ਕਿਉਂਕਿ ਅਜਿਹੀ ਜੇ ਜਿਸ ਤਰੀਕੇ ਨਾਲ ਸ਼ਰਾਰਤ ਦੀ ਗੱਲ ਕੀਤੀ ਜਾਂਦੀ ਹੈ ਜਾਂ ਅਫਵਾਹਾਂ ਫੈਲਾਉਣ ਦੀ ਗੱਲ ਕੀਤੀ ਜਾਂਦੀ ਹੈ, ਉਹ ਪਹਿਲੀ ਵਾਰੀ ਹੁੰਦਾ ਕਿ ਪਹਿਲੀ ਵਾਰੀ ਕਿਸੇ ਨੇ ਇੱਕ ਮੇਲ ਕਰਕੇ ਅਫਵਾਹ ਫੈਲਾਈ ਹੋਵੇ, ਪਰ ਬਾਹਰ ਦੂਜੀ ਮੇਲ ਕਰ ਦੇਣਾ, ਅੱਜ ਫਿਰ ਦੂਜੇ ਦਿਨ ਫਿਰ ਤੀਜੀ ਮੇਲ ਕਰ ਦੇਣਾ, ਇੱਕ ਵੱਡੇ ਸਵਾਲ ਵੀ ਖੜੇ ਕਰਦੀ ਹੈ ਇਸ ਪ੍ਰਸ਼ਾਸਨ ਉੱਪਰ ਕਿ ਪ੍ਰਸ਼ਾਸਨ ਹੁਣ ਤੱਕ ਕਿੱਥੇ ਬੈਠਾ, ਕਿਉਂਕਿ ਕੱਲ ਦੀ ਜਿਹੜੀ ਤੀਜੀ ਮੇਲ ਆਉਣ ਦੇ ਬਾਵਜੂਦ ਵੀ ਹਾਲੇ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਮੇਲ ਕਰਤਾ ਕੌਣ ਆ ਔਰ ਇਹ ਮੇਲ ਕਿੱਥੋਂ ਆ ਰਹੀ ਆ ਤੇ ਕਿਉਂ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕੋਈ ਨਿੱਕਾ ਮਸਲਾ ਨਹੀਂ ਹੈਗਾ, ਇਹ ਬਹੁਤ ਵੱਡਾ ਮਸਲਾ, ਇੰਟਰਨੈਸ਼ਨਲ ਮਸਲਾ ਹੈ। ਕਿਉਂਕਿ ਇੱਕ ਧਰਮ ਸਥਾਨ ਜਿਹੜਾ ਗੁਰੂ ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਕਰੀਏ, ਇਹਨੇ ਵਰਲਡ ਫੇਮਸ ਧਰਮ ਸਥਾਨ ਹੈ ਤੇ ਇਹ ਸਿੱਖਾਂ ਦਾ ਸਰਮੌਰ ਜੇ ਗੱਲ ਕਹਿ ਸਕਦੇ ਆ ਵੀ ਇੱਥੋਂ ਜਿਹੜਾ ਸਿੱਖ ਦਾ ਧੁਰਾ ਹੈ ਇਹ ਅੰਮ੍ਰਿਤਸਰ, ਇੱਥੋਂ ਹੀ ਜਿਹੜੀ ਸਿੱਖੀ ਦੀ ਸਾਰੀ ਜਿਹੜੀ ਮਰਿਆਦਾ ਸ਼ੁਰੂ ਹੁੰਦੀ ਆ। ਪਰ ਇਹ ਕਿਤੇ ਨਾ ਕਿਤੇ ਜਿਹੜੀ ਵੇਖਣ ਵਾਲੀ ਗੱਲ ਹੈ ਕਿ ਅੱਜ ਤੱਕ ਉਹ ਦੋਸ਼ੀ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਹੜਾ ਮੇਲ ਕਰ ਰਿਹਾ ਤੇ ਕੀ ਮਕਸਦ ਲਈ ਮੇਲ ਕਰ ਰਿਹਾ। ਜੀ
ਬਿਲਕੁਲ ਜਗਜੀਤ, ਇੱਕ ਵੱਡਾ ਸਵਾਲ ਤਾਂ ਖੜਾ ਹੁੰਦਾ ਹੈ ਕਿਉਂਕਿ 2 ਦਿਨ ਬੀਤ ਚੁੱਕੇ ਨੇ, ਅੱਜ ਤੀਜਾ ਦਿਨ ਹੈ ਤੇ ਉਸ ਦੇ ਬਾਵਜੂਦ ਵੀ ਜਦੋਂ ਕਿ ਸਾਈਬਰ ਕੈਫੇ ਦੀ ਟੀਮ ਲਗਾਤਾਰ ਉਸੇ ਪਹਿਲੀ ਧਮਕੀ ਤੋਂ ਬਾਅਦ ਹੀ ਲੱਗੀ ਹੋਈ ਹੈ ਜਾਂਚ ਦੇ ਵਿੱਚ, ਉਸ ਦੇ ਬਾਵਜੂਦ ਵੀ ਹੁਣ ਤੱਕ ਕੋਈ ਜਾਣਕਾਰੀ ਨਹੀਂ ਮਿਲ ਪਾਈ ਹੈ। ਹਾਲਾਂਕਿ ਉਮੀਦ ਕਰ ਸਕਦੇ ਹਾਂ ਕਿ ਜਿਹੜੀ ਧਾਮੀ ਦੇ ਵੱਲੋਂ ਹੁਣ ਪ੍ਰੈਸ ਵਾਰਤਾ ਕੀਤੀ ਜਾਏਗੀ, ਉਸ ਦੇ ਵਿੱਚ ਸ਼ਾਇਦ ਕੁਝ ਖੁਲਾਸੇ ਹੋ ਜਾਣ।
ਬਿਲਕੁਲ। ਦੇਖੋ ਅੰਜਲੀ, ਮੈਂ ਜਿਸ ਤਰੀਕੇ ਨਾਲ ਪਹਿਲਾਂ ਵੀ ਗੱਲ ਕੀਤੀ ਕਿ ਹੁਣ ਜਦੋਂ ਮੀਡੀਆ ਦੇ ਸਾਹਮਣੇ ਉਹ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰੈਸ ਕਾਨਫਰੰਸ ਕਰਨਗੇ, ਉਹਦੇ ਵਿੱਚ ਦੱਸਣਗੇ ਅਤੇ ਉਹਦੇ ਵਿੱਚ ਕੁਝ ਮੰਗਾਂ ਵੀ ਕੀਤੀਆਂ ਜਾ ਸਕਦੀਆਂ ਸਰਕਾਰ ਕੋਲੋਂ। ਪਰ ਜਿਸ ਤਰੀਕੇ ਨਾਲ ਆਪਾਂ ਵੇਖ ਸਕਦੇ ਹਾਂ ਵੀ ਜਿਹੜੀ ਦਹਿਸ਼ਤ ਦੀ ਗੱਲ ਹੈ, ਕਿਤੇ ਨਾ ਕਿਤੇ ਜਿਹੜੇ ਲੋਕ ਬਾਹਰ ਵਿਦੇਸ਼ਾਂ 'ਚ ਬੈਠੇ ਹੁੰਦੇ ਉਹਨਾਂ ਦੇ ਮਨ 'ਚ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ ਅਜਿਹੀਆਂ ਜਿਹੜੀਆਂ ਮੇਲਸ ਆਉਣੀਆਂ ਕਿਉਂ ਹੁੰਦੀਆਂ ਨੇ। ਪਰ ਜਿਹੜੇ ਲੋਕ ਨੇ, ਪੰਜਾਬ ਦੇ ਲੋਕ ਗੱਲ ਕਰਾਂ ਜੇ ਪੰਜਾਬ ਦੇ ਬਾਹਰਲੇ ਸੂਬਿਆਂ ਤੋਂ ਲੋਕ ਆ ਰਹੇ ਆ, ਉਹ ਉਸੇ ਤਰੀਕੇ ਨਾਲ ਹੀ ਰੂਟੀਨ 'ਚ ਜਿਹੜੇ ਇੱਥੇ ਦਰਸ਼ਨ ਕਰਦੇ ਨਜ਼ਰ ਆਉਂਦੇ ਨੇ। ਭਾਵੇਂ ਕਿ ਹੁਣ SGPC ਦੇ ਪ੍ਰਧਾਨ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਉਹ ਕੁਝ ਖੁਲਾਸੇ ਜਿਹੜੇ ਕਰ ਸਕਦੇ ਨੇ, ਜਿਹੜੀ ਜਦੋਂ ਆਪਣੀ ਪ੍ਰੈਸ ਕਾਨਫਰੰਸ ਕਰਨਗੇ ਤੇ ਪ੍ਰੈਸ ਵਾਰਤਾ ਵਿੱਚ ਕੁਝ ਨਾ ਕੁਝ ਜਿਹੜੀਆਂ ਗੱਲਾਂ ਕਰ ਸਕਦੇ ਨੇ। ਚੰਦ ਪਲਾਂ 'ਚ ਜਿਹੜੀ ਬਿਲਕੁਲ ਟੀਮਾਂ ਰੈਡੀ ਨੇ, ਬਿਲਕੁਲ ਤਿਆਰੀ ਹੋਈ ਹੋਈ ਆ, ਚੰਦ ਮਿੰਟਾਂ 'ਚ ਜਿਹੜੀ ਇਹ ਪ੍ਰੈਸ ਕਾਨਫਰੰਸ ਹੋ ਜਾ ਰਹੀ ਹੈ। ਜੀ
ਜਗਜੀਤ, ਸੁਰੱਖਿਆ ਦੇ ਕੀ ਕੁਝ ਪ੍ਰਬੰਧ ਕੀਤੇ ਗਏ ਨੇ ਤੇ ਕਿਹੜੀ ਕਿਹੜੀ ਟੀਮ ਜਿਹੜੀ ਉੱਥੇ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹੈ?
ਦੇਖੋ, ਬਿਲਕੁਲ ਜਿਸ ਤਰ੍ਹਾਂ ਸੁਰੱਖਿਆ ਦੀ ਗੱਲ ਕਰੀਏ ਤੇ ਸੁਰੱਖਿਆ ਤਾਂ ਕਾਫੀ ਜਿਹੜੀਆਂ ਜਿਸ ਤਰੀਕੇ ਨਾਲ ਬੰਬ ਨਿਰੋਧਕ ਹੈਗੀਆਂ ਨੇ ਕੰਪਨੀਆਂ, ਉਹ ਵੀ ਪਹੁੰਚੀਆਂ ਹੋਈਆਂ। ਨਾਲ ਨਾਲ ਜਿਸ ਤਰੀਕੇ ਨਾਲ BSF ਦੀ ਗੱਲ ਕਰੀਏ, BSF ਦੇ ਅਧਿਕਾਰੀ ਵੀ ਜਿਹੜੇ ਪਹੁੰਚੇ ਹੋਏ ਸੀ। ਨਾਲ ਨਾਲ ਪੰਜਾਬ ਪੁਲਿਸ ਵੱਲੋਂ ਜਿਹੜਾ ਵਾ ਵੱਡੇ ਤੌਰ ਤੇ ਜਿਹੜੇ ਚਾਰੇ ਪਾਸੇ ਜਿਹੜੀ ਆਪਣੀਆਂ ਫੋਰਸਾਂ ਲਗਾਈਆਂ ਹੋਈਆਂ। ਜੇ ਅੰਦਰ ਦੀ ਗੱਲ ਕਰੀਏ ਤੇ ਕੁਝ ਸਿਵਲ 'ਚ ਵੀ ਉਹਨਾਂ ਦੇ ਜਿਹੜੇ ਆਪਣੇ ਸਿਕਿਉਰਟੀਆਂ ਲਗਾਈਆਂ ਗਈਆਂ ਨੇ ਕਿ ਹਰ ਤਰੀਕੇ ਨਾਲ ਜਿਹੜੀ ਲੋਕਾਂ ਦੀ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਧਿਆਨ ਰੱਖਿਆ ਜਾ ਰਿਹਾ। ਪਰ ਨਾਲ ਨਾਲ ਜਾਂਚ ਦੀ ਜਿਹੜੀ ਗੱਲ ਹੈ, ਕਿਤੇ ਨਾ ਕਿਤੇ ਹਰ ਚੀਜ਼ ਨੂੰ ਬੜਾ ਬਰੀਕੀ ਨਾਲ ਚੈੱਕ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਜਿਸ ਤਰ੍ਹਾਂ ਗਮਲੇ ਆ, ਫੁੱਲਾਂ ਦੇ ਗਮਲੇ ਲੱਗੇ ਹੋਏ ਆ, ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ। ਨਾਲ ਨਾਲ ਜਿਹੜੇ ਲੋਕਾਂ ਦੇ ਸਮਾਨ ਆਉਣ ਜਾਣ ਵਾਲਿਆਂ ਦੇ, ਯਾਤਰੂਆਂ ਦੇ, ਉਹ ਵੀ ਜਿਹੜੇ ਆ ਬਿਲਕੁਲ ਧਿਆਨ ਨਾਲ ਚੈੱਕ ਕੀਤੇ ਜਾ ਰਹੇ ਆ ਕਿ ਹਰ ਪੱਖੋਂ ਜਿਹੜਾ ਵਾ ਇਸ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਸੁਰੱਖਿਆ ਨੂੰ ਕਾਇਮ ਰੱਖਿਆ ਜਾਵੇ।
ਠੀਕ ਹੈ,
ਉਸ ਨੂੰ ਲੈ ਕੇ ਵੀ ਲਗਾਤਾਰ ਜਿਹੜੀਆਂ ਫੋਰਸਾਂ ਨੇ ਉਹ ਤਾਇਨਾਤ ਕੀਤੀਆਂ ਗਈਆਂ ਨੇ ਔਰ ਇਹ ਚਾਰੇ ਪਾਸੇ।
ਠੀਕ ਹੈ, ਠੀਕ ਹੈ ਜਗਜੀਤ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ। ਤੇ ਦਰਬਾਰ ਸਾਹਿਬ ਦੇ ਵਿੱਚ ਮੁੜ ਤੋਂ ਬੰਬ ਦੀ ਧਮਕੀ ਮਿਲੀ ਹੈ। ਹਾਲਾਂਕਿ ਜਾਂਚ ਪੜਤਾਲ ਲਗਾਤਾਰ ਚੱਲ ਰਹੀ ਹੈ, ਸਾਈਬਰ ਕੈਫੇ ਦੀ ਟੀਮ ਉੱਥੇ ਮੌਜੂਦ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਪ੍ਰੈਸ ਵਾਰਤਾ SGPC ਪ੍ਰਧਾਨ ਧਾਮੀ ਦੇ ਵੱਲੋਂ ਕੀਤੀ ਜਾਂਦੀ ਹੈ, ਉਸ ਦੇ ਵਿੱਚ ਕੀ ਕੁਝ ਖੁਲਾਸੇ ਨਿਕਲ ਕੇ ਸਾਹਮਣੇ ਆਉਂਦੇ ਨੇ। ਤੇ ਇੱਕ ਅਹਿਮ ਹੋਵੇਗਾ ਇਹ ਦੇਖਣਾ, ਕਿਉਂਕਿ ਜਦੋਂ ਪ੍ਰੈਸ ਵਾਰਤਾ ਹੋਵੇਗੀ ਜੋ ਕਿ ਧਾਮੀ ਦੇ ਵੱਲੋਂ ਕੀਤੀ ਜਾਏਗੀ, SGPC ਪ੍ਰਧਾਨ ਨੇ ਧਾਮੀ, ਉਹਨਾਂ ਦੇ ਵੱਲੋਂ ਜਦੋਂ ਪ੍ਰੈਸ ਵਾਰਤਾ ਕੀਤੀ ਜਾਏਗੀ ਤਾਂ ਕੁਝ ਅਹਿਮ ਜਾਣਕਾਰੀ ਸਾਹਮਣੇ ਆਉਣ ਦੀ ਉਮੀਦ ਜਿਹੜੀ ਹੈ ਜਤਾਈ ਜਾ ਰਹੀ ਹੈ, ਕਿਉਂਕਿ ਹੁਣ ਤੱਕ ਮੀਡੀਆ ਦੇ ਸਾਹਮਣੇ ਕੋਈ ਵੀ ਜਿਹੜੀ ਆਧਿਕਾਰਿਕ ਜਾਣਕਾਰੀ ਹੈ ਸਿਵਾਏ ਇਸ ਤੋਂ ਕਿ ਜਿਹੜੀ ਧਮਕੀ ਜਿਹੜੀ ਹੈ ਬੰਬ ਦੀ ਇੱਕ ਵਾਰ ਫਿਰ ਤੋਂ ਬਰਾਮਦ।